ਬ੍ਰਾਹਮਣ ਦੇ ਕੋਲ ਪੱਤਰੀ ਹੋਵੇ ਤੇ ਤਾਂ ਹੀ ਉਹਦਾ ਘਰ ਚੰਗਾ ਲੱਗਦਾ। ਇਹ ਹੁਣ ਵਿਅੰਗ ਰੂਪ ਚ ਕਹਿ ਰਹੇ ਆ, ਕਿਉਂਕਿ ਬ੍ਰਾਹਮਣ ਜੇ ਇਸ ਤਰ੍ਹਾਂ ਹੀ ਆਪਣੇ ਸਥਾਨ ਤੇ ਬੈਠਾ, ਪੱਤਰੀ ਉਹਦੇ ਕੋਲ ਹੈ ਹੀ ਨਹੀਂ, ਖੁੱਲ੍ਹੇਗਾ ਕੀ? ਬ੍ਰਾਹਮਣਾਂ ਨੇ ਕਲਗੀਧਰ ਪਾਤਸ਼ਾਹ ਨੂੰ ਇਹ ਬਚਨ ਜਾ ਕਰਕੇ ਕਹੇ ਸਨ ਕਿ ਰਾਹੂ ਕੇਤੂ ਬੈਲ ਹਮਾਰੇ, ਸਾੜ ਸਤੀ ਹੈ ਖੇਤੀ, ਪੱਤਰੀ ਹਮਾਰੀ ਵੱਡੀ ਸ਼ਿਕਾਰਨ, ਮਾਰ ਲਿਆਵੇ ਛੇਤੀ। ਆ ਚੁੱਕੋ ਆਪਣੀ ਮਾਲਾ ਕਲਗੀਆਂ ਵਾਲਿਓ, ਸਾਡੇ ਕੋਲ 8 ਘੰਟੇ ਚੌਂਕੜਾ ਲਾ ਕੇ ਨਾਮ ਨਹੀਂ ਜਪਿਆ ਜਾਂਦਾ, ਸਾਡੇ ਕੋਲ ਤੇ ਸਾਡੀ ਪੱਤਰੀ ਚੰਗੀ ਹੈ। ਰਾਹੂ ਤੇ ਕੇਤੂ ਸਾਡੇ ਬਲਦ ਨੇ, ਸਾੜ ਸਤੀ ਉਹ ਸਾਡੀ ਖੇਤੀ ਹੈ, ਤੇ ਪੱਤਰੀ ਸਾਡੀ ਬਹੁਤ ਵੱਡੀ ਸ਼ਿਕਾਰਨ ਹੈ, ਵੱਡੇ ਵੱਡੇ ਸ਼ਿਕਾਰਾਂ ਨੂੰ ਘੇਰ ਘੇਰ ਕੇ, ਮਾਰ ਮਾਰ ਕੇ ਸਾਡੇ ਕੋਲ ਲੈ ਆਉਂਦੀ। ਆਖੋ ਸਤਨਾਮ ਸ਼੍ਰੀ। ਬ੍ਰਾਹਮਣ ਕੋਲ ਗਏ, ਉਹਨੇ ਪੱਤਰੀ ਖੋਲ੍ਹਣੀ ਹੈ ਤੁਹਾਡੇ ਨਾਂ ਦੀ, ਤੁਹਾਡੇ ਜਨਮ ਦੀ ਮਿਤੀ ਪੁੱਛਣੀ ਹੈ, ਨਾਮ ਪੁੱਛਣਾ ਹੈ, ਤੇ ਫਿਰ ਸਾਰਾ ਚਿੱਠਾ ਖੋਲ੍ਹ ਕੇ ਤੁਹਾਡੇ ਅੱਗੇ ਰੱਖ ਦੇਣਾ, ਵਹਿਮਾਂ ਭਰਮਾਂ ਤੇ ਕਰਮ ਕਾਂਡਾਂ ਦਾ।